ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਆਪਾਂ ਬਾਰਡਰ ਦਾ ਇੱਕ ਪਾਸਾ ਬੁਣ ਲਿਆ ਦੇਖੋ, ਤੇ ਉਲਟੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਲਟੇ ਪਾਸੇ ਇਸ ਤਰੀਕੇ ਦਾ ਬਣਦਾ। ਤੇ ਇੱਥੇ ਆਪਾਂ ਤਿੰਨ ਕੁੰਡੇ ਬੰਦ ਨਹੀਂ ਕੀਤੇ, ਰੱਖ ਕੇ ਧਾਗਾ ਪਾ ਕੇ ਆਪਾਂ ਗੰਢ ਦੇਤੀ ਇਹਨਾਂ ਨੂੰ। ਤੇ ਦੂਜੇ ਪਾਸੇ ਵਾਲਾ ਬਾਰਡਰ ਆਪਣਾ ਦੇਖੋ, ਇਹ ਆਪਾਂ ਲਾਇਆ ਤੇ ਇੰਨਾ ਕੁ ਬਣਾਇਆ। ਹੁਣ ਤੁਹਾਨੂੰ ਅਸੀਂ ਪਾਸੇ ਵਾਲਾ ਦੱਸਦੇ ਹਾਂ। ਦੇਖੋ, ਜਿਹੜੇ ਆਹ ਵਾਲੀ ਚੀਜ਼ ਹੈ ਇਹ ਦੱਸਦੇ ਹਾਂ ਤੁਹਾਨੂੰ। ਇਹ ਅਲੱਗ ਬਣਿਆ ਹੋਇਆ, ਇਹ ਅਲੱਗ ਹੈ। ਇਹ ਤੁਹਾਨੂੰ ਦੱਸਦੇ ਹਾਂ ਅਸੀਂ। ਇਹਦੇ ਅਸੀਂ 43 ਕੁੰਡੇ ਪਾਏ ਹੈ ਇੱਥੋਂ ਤੱਕਰ। ਦੇਖੋ, ਅਸੀਂ 43 ਕੁੰਡੇ ਪਾਏ ਆ ਇੱਥੋਂ ਤੱਕਰ। ਆ ਮੋਢਾ ਅੱਡ ਹੈ, ਇਹਦੇ ਅੱਡ ਤੁਹਾਨੂੰ ਦੱਸਾਂਗੇ ਜਦੋਂ ਆਪਾਂ ਬਣਾਵਾਂਗੇ। ਤੇ ਜਿਹੜੀ ਮੋਢੇ ਦੀ ਕਾਟ ਪਊਗੀ ਉਹ ਵੀ ਦੱਸਾਂਗੇ ਤੁਹਾਨੂੰ ਪਾਉਣੀ। ਇੱਧਰ ਨਾ ਫੋਟੋ ਆਈ ਨਹੀਂ ਗੀ ਵੀ ਇੱਧਰੋਂ ਅਸੀਂ ਪਹਿਲਾਂ ਤਾਂ ਇੰਨਾ ਹੀ ਬਣਾਇਆ ਇਹ। ਤੇ ਇੱਧਰ 11 ਮੋਢੇ ਦੇ ਵਧਣਗੇ ਇੱਧਰ ਇਸ ਪਾਸੇ। ਤੇ ਫਿਰ ਆਹ ਬਣਾਉਣੇ ਆਪਾਂ, ਉੱਤੇ ਕੁੰਡੇ ਪਾਉਣੇ ਆ ਇੰਨੇ। ਇਹ ਫਿਰ ਇਕੱਠਾ ਬਣੂਗਾ ਇੰਨਾ, ਪਹਿਲਾਂ ਇੰਨਾ ਬਣੂਗਾ ਇਹ। ਤੇ ਆਹ ਅਸੀਂ ਕੁੰਡੇ ਪਾ ਲਏ ਇੱਧਰ। ਇਹ 'ਤੇ ਮੈਂ 43 ਕੁੰਡੇ ਪਾਏ ਆ ਤੇ ਦੋ ਸਲਾਈਆਂ ਪਾ ਲਈਆਂ ਮੈਂ, ਇੱਕ ਸਿੱਧੇ ਪਾਸਿਓਂ ਤੇ ਇੱਕ ਉਲਟੇ ਪਾਸਿਓਂ। ਫਿਰ ਮੈਂ ਕਿਹਾ ਚੱਲ ਵੀਡੀਓ ਬਣਾ ਦਿੰਦੇ ਹਾਂ। ਤੇ ਇਹਦਾ ਆਪਾਂ ਜਦੋਂ ਕੁੰਡੇ ਪਾ ਕੇ ਪਹਿਲੀ ਸਿਲਾਈ ਸਿੱਧੇ ਪਾਸਿਓਂ ਪਾਈ ਸੀ, ਇੱਕ ਕੁੰਡਾ ਵਧਾਤਾ ਸੀਗਾ ਇਹਦਾ ਆਪਾਂ। ਜਿਹੜੇ ਆਪਾਂ ਮੋਢੇ ਦੀ ਕਾਟ ਪਾਉਣੀ ਹੈ, 11 ਕੁੰਡੇ ਵਧਾਉਣੇ ਆ, ਉਹ ਆਪਾਂ ਇਹ 'ਚੋਂ ਇੱਕ ਕੁੰਡਾ ਵਧਾ ਤਾ। ਤੇ ਹੁਣ ਆਪਾਂ ਇੱਕ ਕੁੰਡਾ ਆਈ ਸਿਲਾਈ ਸਿੱਧੇ ਪਾਸਿਓਂ ਵਧਿਆ ਕਰੂਗਾ, ਦੇਖੋ ਇਸੇ ਤੋਂ ਹੀ। ਦੇਖੋ, ਤੇ ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣਨਾ, ਦੇਖੋ ਦੋ ਕੁੰਡੇ ਉਲਟੇ ਬੁਣਨੇ ਆ ਆਪਦੇ ਕੰਨੀ ਧਾਗਾ ਕਰਕੇ। ਇੱਕ ਕੁੰਡਾ ਸਿੱਧਾ, ਸਾਰੀ ਸਿਲਾਈ ਇਹ ਸਿੱਧੇ ਪਾਸਿਓਂ ਇਸੇ ਤਰ੍ਹਾਂ ਹੀ ਚੱਲੂਗੀ, ਇੱਕ ਕੁੰਡਾ ਸਿੱਧਾ ਤੇ ਦੋ ਕੁੰਡੇ ਉਲਟੇ। ਇਹ ਮੈਂ 43 ਕੁੰਡੇ ਪਾਈ ਹੈ। ਇੱਕ ਪਹਿਲੀ ਸਿਲਾਈ ਵਧਾ ਲਿਆ, ਇੱਕ ਆਹ ਸਿਲਾਈ ਵਧ ਗਿਆ, ਦੋ ਕੁੰਡੇ ਆਪਾਂ ਵਧਾ ਲਏ, 9 ਹੋਰ ਵਧਾਉਣੇ ਆ। ਇੱਕ ਇੱਕ ਸਿੱਧਾ, ਇੱਕ ਦੋ ਉਲਟੇ।
ਇਹ ਡਿਜ਼ਾਈਨ ਵੀ ਦੱਸਾਂਗੇ ਤੁਹਾਨੂੰ। ਕਿਸੇ ਵੀ ਭੈਣ ਨੇ ਕੋਈ ਸੂਟ ਕਢਵਾਉਣਾ ਹੋਵੇ ਆਪਾਂ ਤੋਂ ਕਢਵਾ ਸਕਦੀ ਹੈ। ਨੀਡਲ ਵਰਕ ਦਾ ਅਤੇ ਪੇਂਟ ਵਾਲੇ, ਮਸ਼ੀਨ ਵਰਕ, ਛਿੰਦੀ ਬੂਟੀ ਦੇ, ਕਿਸੇ ਵੀ ਭੈਣ ਨੂੰ ਚਾਹੀਦਾ ਹੋਵੇ ਆਪਾਂ ਤੋਂ ਸੂਟ ਤਿਆਰ ਕਰਵਾ ਸਕਦੀ ਹੈ। ਆਪਦੀ ਮਨਪਸੰਦ ਦਾ ਡਿਜ਼ਾਈਨ ਭੇਜ ਕੇ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ ਸੂਟ। ਦੋ ਕੁੰਡੇ ਉਲਟੇ ਅਤੇ ਇੱਕ ਕੁੰਡਾ ਸਿੱਧੇ। ਹੁਣ ਆਪਣੀ ਉਲਟੇ ਪਾਸੇ ਸਿਲਾਈ ਆ ਗਈ, ਇਹ ਸਾਰੀ ਉਲਟੀ ਉਲਟੀ ਬਣੂਗੀ। ਇਹ ਉਲਟੇ ਪਾਸਿਓਂ ਸਾਰੀਆਂ ਉਲਟੀਆਂ ਹੀ ਬਣਨੀਆਂ ਸਿਲਾਈਆਂ ਸਾਰੇ ਪਾਸੇ ਦੀਆਂ। ਮੈਂ ਤਾਂ ਇਹ ਪਹਿਲੀ ਵਾਰ ਬਣਾ ਰਹੀ ਹਾਂ, ਦੀਦੀ ਨੇ ਭੇਜਿਆ ਸੀਗਾ ਮੈਨੂੰ ਡਿਜ਼ਾਈਨ ਵੀ ਇਹੋ ਜਿਹਾ ਸਾਨੂੰ ਡਿਜ਼ਾਈਨ ਦਾ ਬਲਾਊਜ ਬੁਣ ਦਿਓ। ਅਤੇ ਇਹ ਸਾਰੀ ਸਿਲਾਈ ਪਾ ਲੈਂਦੇ ਆਪਾਂ। ਦੇਖੋ ਜੀ, ਆਪਾਂ ਸਿੱਧੇ ਪਾਸੇ ਆ ਗਏ ਹੁਣ। ਹੁਣ ਫਿਰ ਆਪਣਾ ਕੁੰਡਾ ਵਧੂਗਾ, ਇਹ ਤੀਜਾ ਕੁੰਡਾ ਆਪਣਾ ਵਧੂਗਾ। ਇੱਕ ਵਾਰੀ ਬੁਣ ਲੈਣਾ ਅਤੇ ਇੱਕ ਵਾਰੀ ਬੈਕ ਸਾਈਡ ਤੋਂ ਬੁਣ ਲੈਣਾ। ਇੱਕ ਦੋ ਕੁੰਡੇ ਹੋ ਗਏ। ਹੁਣ ਆਪਾਂ ਇਹ ਕੁੰਡਾ ਦੇ ਕੰਨੀ ਉਲਟਾ ਬੁਣਨਾ ਇੱਕ ਕੁੰਡਾ, ਅਤੇ ਬਾਕੀ ਫਿਰ ਆਪਾਂ ਜਿਵੇਂ ਪਹਿਲਾਂ ਬਣਾਇਆ ਸੀ ਸਿੱਧਾ ਕੁੰਡਾ ਬੁਣਨਾ। ਦੇਖੋ, ਇੱਕ ਅਤੇ ਦੋ ਕੁੰਡੇ ਉਲਟੇ। ਇਹ ਸਾਰੀ ਸਿਲਾਈ ਸਿੱਧੇ ਪਾਸਿਓਂ ਇਸੇ ਤਰ੍ਹਾਂ ਬਣੂਗੀ ਅਤੇ ਉਲਟੇ ਪਾਸਿਓਂ ਉਲਟੀ ਬਣੂਗੀ। ਇਹ ਆਪਾਂ ਬਣਾ ਲੈਂਦੇ ਹਾਂ ਸਿਲਾਈ, ਦੋ ਸਿਲਾਈਆਂ ਪਾ ਲੈਂਦੇ ਹਾਂ, ਫਿਰ ਡਿਜ਼ਾਈਨ ਤੁਹਾਨੂੰ ਦੱਸਾਂਗੇ। ਠੀਕ ਹੈ, ਇੱਕ ਸਿਲਾਈ ਇਹ ਪਾ ਲਈਏ, ਇੱਕ ਉਲਟੇ ਪਾਸਿਓਂ ਪਾ ਲਈਏ, ਫਿਰ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਾਂਗੇ।
ਦੇਖੋ ਜੀ, ਆਪਾਂ ਚਾਰ ਸਲਾਈਆਂ ਪਾ ਲਈਆਂ, ਦੋ ਸਿੱਧੇ ਪਾਸਿਓਂ, ਦੋ ਉਲਟੇ ਪਾਸਿਓਂ। ਤੇ ਹੁਣ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਦੇ ਹਾਂ। ਤੇ ਜਿਹੜਾ ਡਿਜ਼ਾਈਨ ਬਣਿਆ, ਇੱਧਰੋਂ ਆਪਾਂ ਦੋ ਕੁੰਡੇ ਵਧਾ ਲਏ, ਇੱਕ ਪਹਿਲੀ ਦਾ, ਫਿਰ ਇਹ ਤਿੰਨ ਕੁੰਡੇ ਵਧਾ ਲਏ ਆਪਾਂ, ਸੌਰੀ, ਤਿੰਨ ਕੁੰਡੇ। ਹੁਣ ਆਪਣਾ ਇਹ ਚੌਥਾ ਕੁੰਡਾ ਵਧੂਗਾ। ਇਸ ਲੋਟ ਠੀਕ ਹੈ। ਸਿੱਧੇ ਪਾਸਿਓਂ ਸਿਲਾਈ ਪਾ ਕੇ ਆਪਾਂ ਕੁੰਡਾ ਬੁਣਨਾ, ਇੱਕ ਵਾਰੀ ਆਪਾਂ ਬੈਕ ਸਾਈਡ ਤੋਂ ਪਾ ਕੇ ਕੁੰਡਾ ਬੁਣਨਾ, ਠੀਕ ਹੈ। ਦੇਖੋ, ਦੋ ਕੁੰਡੇ ਵਧ ਗਏ। ਹੁਣ ਆਪਣਾ ਇੱਕ ਕੁੰਡਾ ਉਲਟਾ ਆਊਗਾ, ਫੇਰ ਕੁੰਡਾ ਸਿੱਧਾ ਆਊਗਾ। ਦੇਖੋ, ਇਹ 'ਤੇ ਆਪਾਂ ਡਿਜ਼ਾਈਨ ਬਣਾਉਣਾ। ਦੇਖੋ ਇੱਥੋਂ, ਦੇਖੋ, ਆਪਾਂ ਇੰਨਾ ਕੁੰਡੇ ਨੂੰ ਲੂਜ ਕਰਨਾ ਤੇ ਆਹ ਕੁੰਡਾ ਲਾਹ ਦੇਣਾ। ਦੇਖੋ, ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਦੋ ਕੁੰਡੇ ਉਲਟੇ ਬਣਾਉਣੇ। ਫਿਰ ਆਪਾਂ ਇਹ ਸਿਲਾਈ ਇਸ ਜਾਲੀ ਵਿੱਚੋਂ ਕੁੰਡਾ ਕੱਢ ਲੈਣਾ, ਦੇਖੋ, ਤੇ ਇਹਨੂੰ ਆਪਾਂ ਕੁੰਡਾ ਉਤਾਰ ਦੇਣਾ। ਸਿੱਧੇ ਪਾਸਿਓਂ ਇਹ ਡਿਜ਼ਾਈਨ ਬਣਦਾ, ਉਲਟੀ ਸਿਲਾਈ ਸਾਰੀ ਉਲਟੀ ਪੈਂਦੀ ਹੈ। ਦੇਖੋ, ਚੌਥੀ ਚੈਨ ਵਿੱਚ ਦੀ ਆਪਾਂ ਇਹ ਕੱਢਣਾ। ਦੇਖੋ, ਇਹ ਕੁੰਡਾ ਆਪਾਂ ਸੁੱਟ ਦੇਣਾ ਉੱਤੋਂ। ਸਾਰੀ ਸਿਲਾਈ ਇਹ ਐਂ ਪਊਗੀ ਸਿੱਧੇ ਪਾਸੇ। ਇਹਨੂੰ ਨਾ ਤਾਂ ਬਾਹਲਾ ਢਿੱਲਾ ਰੱਖਣਾ ਤੇ ਨਾ ਹੀ ਬਾਹਲਾ ਕੱਸਣਾ। ਦੇਖੋ, ਸਿੱਧੇ ਪਾਸਿਓਂ ਇਸ ਤਰ੍ਹਾਂ ਪਊਗਾ, ਦੋ ਸਲਾਈਆਂ ਪਾ ਕੇ ਆਹ ਆਪਾਂ 11 ਵਧਾਉਣੇ ਆ ਤੇ ਤੁਹਾਨੂੰ ਆਪਾਂ ਵਧਾ ਲੈਂਦੇ ਹਾਂ। ਆਹ ਸਿਲਾਈ ਪੂਰੀ ਕਰ ਲਈਏ। ਦੇਖੋ, ਆਪਾਂ ਲਾਸਟ ਤੇ ਆ ਗਏ।
ਲਓ ਜੀ, ਆਪਣੇ ਉਲਟੇ ਪਾਸਿਓਂ ਸਾਰੀ ਸਿਲਾਈ ਉਲਟੀ ਉਲਟੀ ਬਣੂਗੀ। ਦੇਖੋ, ਇਸੇ ਤਰ੍ਹਾਂ ਆਪਾਂ ਬਣਾ ਲੈਂਦੇ ਹਾਂ। ਦੇਖੋ ਜੀ, ਇਹਦੇ ਆਪਾਂ ਉਲਟੇ ਪਾਸੇ ਸਿਲਾਈ ਪਾ ਲਈ ਹੈ। ਹੁਣ ਆਪਾਂ ਸਿੱਧੇ ਪਾਸੇ ਆ ਗਏ, ਆਪਣਾ ਫੁੱਲ ਬਣ ਗਿਆ ਇੱਧਰ। ਅਤੇ ਹੁਣ ਆਪਾਂ ਇਹਦੇ ਕੁੰਡਾ ਵਧਾਉਣਾ। ਇਹ ਆਪਾਂ 11 ਕੁੰਡੇ ਵਧਾਉਣੇ ਆ, ਮੋਢੇ ਦੀ ਕਾਟ ਪਾਉਣੀ ਆ। ਦੇਖੋ, ਇੱਕ ਵਾਰੀ ਸਿੱਧੇ ਪਾਸੇ ਬੁਣ ਕੇ, ਇੱਕ ਵਾਰੀ ਬੈਕ ਸਾਈਡ ਤੋਂ ਬੁਣ ਕੇ। ਅਤੇ ਹੁਣ ਆਪਾਂ ਦੋ ਕੁੰਡੇ ਉਲਟੇ ਬੁਣਨੇ ਆ। ਦੇਖੋ, ਜੇ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਦੱਸਣ ਦਾ ਤਰੀਕਾ ਵਧੀਆ ਲੱਗਦਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਘੰਟੀ ਬਟਨ ਜ਼ਰੂਰ ਦਬਾਇਆ ਕਰੋ। ਦੇਖੋ, ਇਸੇ ਤਰ੍ਹਾਂ ਹੀ ਬੁਣਨਾ। ਹੁਣ ਆਪਾਂ ਇਹ ਸਿੱਧੇ ਪਾਸਿਓਂ ਇੱਕ ਸਿਲਾਈ ਪਾਉਣੀ ਹੈ ਅਤੇ ਇੱਕ ਉਲਟੇ ਪਾਸਿਓਂ ਫਿਰ ਪਾਉਣੀ ਹੈ, ਫਿਰ ਇਹ ਡਿਜ਼ਾਈਨ ਬਣੂਗਾ। ਹੁਣ ਆਪਣਾ ਪਹਿਲਾਂ ਸਿੱਧੇ ਪਾਸਿਓਂ ਡਿਜ਼ਾਈਨ ਬਣਿਆ, ਫਿਰ ਉਲਟੇ ਪਾਸਿਓਂ ਪਾਈ, ਹੁਣ ਸਿੱਧੇ ਪਾਸਿਓਂ, ਫਿਰ ਉਲਟੇ ਪਾਸਿਓਂ ਪਾ ਕੇ ਜਦੋਂ ਸਿੱਧੇ ਪਾਸੇ ਆਵਾਂਗੇ, ਉਦੋਂ ਆਪਣਾ ਇਹ ਫਿਰ ਇਵੇਂ ਹੀ ਡਿਜ਼ਾਈਨ ਬਣੂਗਾ। ਇਹਦੇ ਵਿੱਚ ਦੀ ਕੁੰਡਾ ਕੱਢਿਆ ਜਾਊਗਾ। ਦੇਖੋ, ਇੱਥੋਂ ਦੀ ਇੱਕ ਆਹ ਸਿਲਾਈ ਜਾਊਗੀ, ਫਿਰ ਉੱਧਰੋਂ ਆਊਗੀ, ਫਿਰ ਇਹਦੇ ਵਿੱਚ ਦੀ ਕੁੰਡਾ ਕੱਢਿਆ ਜਾਊਗਾ। ਅਤੇ ਇਹ 11 ਕੁੰਡੇ ਵਧਾਉਣੇ ਆ। ਉੱਧਰ ਤੁਹਾਨੂੰ ਦੱਸਦੇ ਹਾਂ, ਅਸੀਂ ਵਧਾ ਲਏ 11 ਕੁੰਡੇ। ਦੇਖੋ ਇੱਧਰ, ਇਹ ਸਾਡੇ 11 ਕੁੰਡੇ ਵੱਧ ਗਏ ਇੱਧਰ। ਦੇਖੋ, ਆਹ ਮੋਢੇ ਦੀ ਕਾਟ ਦੇ, ਠੀਕ ਹੈ। ਅਤੇ ਹੁਣ ਤੁਹਾਨੂੰ ਆਪਾਂ ਬਾਹਲੀ ਲੰਮੀ ਵੀਡੀਓ ਨਹੀਂ ਬਣਾਉਣੀ ਗੀ।
ਦੇਖੋ, ਹੁਣ ਆਪਾਂ ਨਾ ਤੁਹਾਨੂੰ ਆਹ ਕੁੰਡੇ ਪਾ ਕੇ ਦਿਖਾਉਣੇ ਆ, ਆਹ ਵਾਲੇ। ਆਹ ਕਾਟ ਤਾਂ ਆਪਣੀ ਪਈਗੀ ਮੋਢੇ ਦੀ, ਆਹ ਵਾਲੇ ਕੁੰਡੇ ਪਾ ਕੇ ਦਿਖਾਉਣੇ ਆ। ਦੇਖੋ, ਆਹ ਵਾਲੇ ਕੁੰਡੇ ਪਾਵਾਂਗੇ ਆਪਾਂ। ਆਹ ਮੋਢੇ ਦੀ ਕਾਟ ਪਾ ਲਈ। ਦੇਖੋ ਇੱਥੋਂ ਇਹ ਆਪਾਂ 11 ਕੁੰਡੇ ਵਧਾ ਲਏ। ਹੁਣ ਆਪਾਂ ਇਹ 40 ਕੁੰਡੇ ਪਾਉਣੇ ਆ ਜਿਹੜੇ ਆਹ ਵਾਲੇ ਆ। ਇੱਧਰ ਇਹਦਾ ਗਲਾ ਇੱਥੇ ਤੇ ਇੱਧਰ ਇਹ ਮੋਢਾ। ਦੇਖੋ, ਆਹ ਸੀ, ਆਹ ਕਾਟ ਪਾ ਲਈ ਆਪਾਂ ਤੇ ਆਹ ਰਹਿੰਦਾ ਇਹਦਾ। ਦੇਖੋ, ਆਹ ਆਪਾਂ 11 ਕੁੰਡੇ ਵਧਾ ਲਏ ਤੇ ਹੁਣ ਆਹ 40 ਕੁੰਡੇ ਪਾ ਕੇ ਤੁਹਾਨੂੰ ਦਿਖਾਉਣੇ ਆ ਤੇ ਆਹ ਗਲਾ ਇਹਦਾ। ਠੀਕ ਹੈ ਜੀ। ਹੁਣ ਇਹਦੇ ਕੁੰਡੇ ਇਹ ਆਪਣੇ 11 ਵੱਧ ਗਏ, ਆਪਾਂ 43 ਕੁੰਡੇ ਪਾਏ ਸੀ ਇੱਥੋਂ ਤੱਕ, ਇਹ 11 ਕੁੰਡੇ ਆਪਣੇ ਇੰਨੇ ਵੱਧ ਗਏ, ਇਹ ਵਧਾ ਲਏ ਮੋਢੇ ਤੇ। ਹੁਣ ਆਪਾਂ ਇਹਦੇ ਦੇਖੋ, ਇਹਨੂੰ ਇੱਥੇ ਚੜ੍ਹਾ ਦੇਣਾ। ਫਿਰ ਇਹਨੂੰ ਬੁਣ ਲੈਣਾ। ਸੌਰੀ, ਮੈਂ ਤਾਂ ਕੁੰਡਾ ਹੀ ਕੱਢਤਾ ਉਹ। ਦੇਖੋ, ਇਹਨੂੰ ਇਹਦੇ ਉੱਤੇ ਚੜ੍ਹਾ ਲਿਆ ਕੁੰਡੇ ਨੂੰ, ਫੇਰ ਬੁਣ ਲਿਆ। ਕੁੰਡੇ ਨੂੰ ਇਹਦੇ ਉੱਤੇ ਚੜ੍ਹਾਉਣਾ, ਫੇਰ ਕੁੰਡਾ ਬੁਣਨਾ, ਫੇਰ ਇਹਨੂੰ ਚਾਹੇ ਐਸ ਲੋਟ ਚੜ੍ਹਾ ਲਓ ਤੁਸੀਂ। ਇਹ ਆਪਾਂ 40 ਕਰਨੇ ਆ, 40 ਕੁੰਡੇ, ਤੇ ਆਪਾਂ 40 ਕਰ ਲੈਂਦੇ ਹਾਂ। ਦੇਖੋ, ਫੇਰ ਤੁਹਾਨੂੰ ਦਿਖਾਉਣੇ। ਵੀਡੀਓ ਲੰਮੀ ਨਹੀਂ ਬਣਾਉਂਦੇ ਆਪਾਂ ਬਾਹਲੀ, ਭੁੱਲ ਕੇ ਮੈਂ ਕੁੰਡਾ ਕੱਢ ਦਿੰਦੀ ਹਾਂ। ਇਸ ਤਰ੍ਹਾਂ, ਇਸ ਤਰ੍ਹਾਂ ਇਹਦੇ ਉੱਤੇ ਕੁੰਡੇ ਚੜ੍ਹਾਈ ਜਾਣੇ। ਦੇਖੋ, ਇਹ ਆਪਾਂ 40 ਕੁੰਡੇ ਬਣਾਉਣੇ ਆ, ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਆਪਾਂ 40 ਕੁੰਡੇ ਪਾ ਲਏ ਆ ਇੱਧਰ ਤੇ ਆਪਾਂ ਬੁਣਾਈ ਸ਼ੁਰੂ ਕਰਦੇ ਹਾਂ। ਤੇ ਪਹਿਲਾਂ ਦੋ ਉਲਟੇ ਬਣਨਗੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ। ਦੇਖੋ, ਆਪਾਂ ਇਸੇ ਤਰ੍ਹਾਂ ਬੁਣਾਈ ਕਰ ਲੈਣੀ ਹੈ, ਫਿਰ ਇਹਦੇ ਵੀ ਇਵੇਂ ਹੀ ਫੁੱਲ ਬਣੂਗਾ। ਤੁਹਾਨੂੰ ਹੁਣ ਵਿਖਾ ਦਿੰਦੇ ਹਾਂ ਅਸੀਂ ਉਹ ਇਸ 'ਤੇ। ਆਹ ਦੇਖੋ, ਆਹ ਆਪਾਂ ਬੁਣਨ ਲੱਗ ਗਿਆ। ਜਿਹੜਾ ਆਹ ਚੀਜ਼ ਹੈ, ਇਹ ਤਾਂ ਅੱਡ ਬਣੂਗੀ। ਦੇਖੋ ਮੋਢਾ ਤੇ ਆਹ ਬਣਦਾ। ਹੁਣ ਆਪਾਂ ਆਹ ਬਣਾ ਕੇ ਤਿੰਨ ਫੁੱਲ ਇਹਦੇ ਬਣਾ ਕੇ ਫਿਰ ਆਪਾਂ ਆਹ ਬਣਾਵਾਂਗੇ ਤੇ ਦੱਸਾਂਗੇ ਤੁਹਾਨੂੰ ਗਲਮੇ ਵਾਲੇ ਕੰਨੀ। ਪਹਿਲਾਂ ਤਿੰਨ ਫੁੱਲ ਬਣਾ ਲਈਏ, ਉਹ ਇਸੇ ਤਰ੍ਹਾਂ ਹੀ ਬਣਨਗੇ ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਇੱਧਰ। ਇਸ ਤਰ੍ਹਾਂ ਹੀ ਬਣਨਗੇ ਉਹ ਤਿੰਨੇ ਫੁੱਲ, ਜਿਵੇਂ ਆਹ ਬਣੇ ਆ। ਤਿੰਨ ਫੁੱਲ ਬਣਾ ਲਈਏ ਆਪਾਂ ਆਹ ਵਾਲੇ। ਆਹ ਵਾਲੇ ਤਿੰਨ ਫੁੱਲ ਬਣਾ ਕੇ ਫਿਰ ਆਈ ਤੇ ਤੁਹਾਨੂੰ ਦੱਸਾਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਜੇ ਸਾਡਾ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।